ਭਰਾਵੋ, ਅੱਜ ਬਰਨਾਲੇ ਦੇ ਵਿੱਚ ਜੋ ਅੱਜ ਘਟਨਾਕ੍ਰਮ ਵਾਪਰੀ ਆ ਉੱਥੇ, ਉਹ ਵੀਡੀਓ ਵੀ ਆਪਾਂ ਸਾਂਝੀ ਕਰਾਂਗੇ। ਤੁਸੀਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਜਾਣਾ। ਬਰਨਾਲੇ ਦੀ ਘਟਨਾ ਵਾ, ਕੋਈ ਕਿਸੇ ਨਾਲ ਨਿੱਜੀ ਮਾੜਾ ਮੋਟਾ ਕੋਈ ਰੌਲਾ ਹੈ, ਕਿਸੇ ਨੇ ਫੜਕਲ ਦਰਖਾਸਤ ਦਿੱਤੀ ਥਾਣਾ ਦੋ ਦੇ ਵਿੱਚ। ਵੇਖੋ ਭਗਵੰਤ ਮਾਨ ਦੀ ਪੁਲਿਸ ਤੇ ਡੀਜੀਪੀ ਪੰਜਾਬ ਦੇ ਅਫਸਰ ਕੀ ਕਰ ਰਹੇ ਨੇ। ਪਰਿਵਾਰ ਸਮੇਤ ਤੇ ਵੀਹਾਂ ਦਿਨਾਂ ਦੀ ਬੱਚੀ ਨੂੰ ਚੁੱਕ ਕੇ ਥਾਣੇ ਬੰਦ ਕੀਤਾ, ਵੀਹਾਂ ਦਿਨਾਂ ਦੀ ਨੂੰ। ਤੇ ਵੀਹਾਂ ਦਿਨਾਂ ਦੀ ਬੱਚੀ ਉਹ ਵਿਚਾਰੀ ਬਿਮਾਰ ਹੀ, ਜਿਹੜਾ ਪਰਿਵਾਰ ਆ ਉਹ ਲਿਲਕਾਂ ਕਰਦਾ ਰਿਹਾ, ਤਰਲੇ ਕਰਦਾ ਰਿਹਾ ਐਸਐਚਓ ਦੇ ਅਗਾੜੀ ਵੀ ਉਹ ਬੱਚੀ ਨੂੰ ਦਵਾਈ ਦਵਾ ਕੇ ਲਿਆ, ਪਰ ਉਹ ਕਿਸੇ ਨੇ ਉਹਨੂੰ ਦਵਾਈ ਨਹੀਂ ਦਵਾਉਣ ਦਿੱਤੀ। ਜਦੋਂ ਬੀਕੇਯੂ ਸਿੱਧੂਪੁਰ ਕੋ ਮਸਲਾ ਆਇਆ ਤੇ ਉਹ ਥਾਣੇ ਦਾ ਲਗਾਤਾਰ ਘਿਰਾਓ ਕੀਤਾ ਗਿਆ ਵਾ। ਆ ਕਿੱਥੇ ਗਿਆ ਮੁੱਖ ਮੰਤਰੀ ਪੰਜਾਬ, ਜਿਹੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਸੀ? ਇਹਦੇ ਰਾਜ ਦੇ ਵਿੱਚ ਵੀਹਾਂ ਦਿਨਾਂ ਦੀ ਬੱਚੀ ਨੂੰ ਵੀ ਹਿਰਾਸਤ 'ਚ ਰੱਖਿਆ ਜਾ ਰਿਹਾ ਵਾ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਂਦੀ। ਸਾਡੇ ਵੱਲੋਂ ਮੰਗ ਹੈ ਜ਼ੋਰਦਾਰ, ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਡਿਪਾਰਟਮੈਂਟ ਦੀ ਇਨਕੁਆਇਰੀ ਖੋਲੀ ਜਾਵੇ। ਇਹਦਾ ਕੋਈ ਮਾਂ ਪਿਓ ਨਹੀਂ ਹੈਗਾ, ਇਹ ਕੋਈ ਮਤਲਬ ਸੰਸਕਾਰ ਨਹੀਂ ਇਹਨੂੰ। ਵੀਹਾਂ ਦਿਨਾਂ ਦੀ ਬੱਚੀ ਨੂੰ ਕੌਣ ਹਿਰਾਸਤ ਦੇ ਵਿੱਚ ਲਿਆਉਂਦਾ ਵਾ ਤੇ ਕਿਹੜੀਆਂ ਉਹਨਾਂ ਤੋਂ ਬੰਬ ਸਾਲਟਾਂ ਫੜੀਆਂ ਗਈਆਂ ਸੀ ਜਿਹੜਾ ਸਾਰੇ ਪਰਿਵਾਰ ਸਮੇਤ ਚੁੱਕ ਕੇ ਲਿਆਂਦਾ? ਜੇ ਕੋਈ ਦਰਖਾਸਤ ਹੀ ਦੋਵਾਂ ਪਾਰਟੀਆਂ ਨੂੰ ਸੱਦਿਆ ਜਾਂਦਾ, ਪਰ ਭਰਾਵੋ ਐ ਨਹੀਂ ਹੋਇਆ। ਵੀਹਾਂ ਦਿਨਾਂ ਦੀ ਬੱਚੀ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ, ਉਹਦੀ ਦਾਦੀ ਨੂੰ, ਸਾਰਿਆਂ ਨੂੰ ਫੜ ਕੇ ਬੰਦ ਕੀਤਾ ਗਿਆ। ਇਹ ਸਾਡੀ ਅਪੀਲ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ। ਭਰਾਵੋ, ਅੱਜ ਬਰਨਾਲੇ ਦੇ ਵਿੱਚ ਜੋ ਅੱਜ ਘਟਨਾਕ੍ਰਮ ਵਾਪਰੀ ਆ ਉੱਥੇ, ਉਹ ਵੀਡੀਓ ਵੀ ਆਪਾਂ ਸਾਂਝੀ ਕਰਾਂਗੇ। ਤੁਸੀਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਜਾਣਾ। ਬਰਨਾਲੇ ਦੀ ਘਟਨਾ ਵਾ, ਕੋਈ ਕਿਸੇ ਨਾਲ ਨਿੱਜੀ ਮਾੜਾ ਮੋਟਾ ਕੋਈ ਰੌਲਾ ਹੈ, ਕਿਸੇ ਨੇ ਫੜਕਲ ਦਰਖਾਸਤ ਦਿੱਤੀ ਥਾਣਾ ਦੋ ਦੇ ਵਿੱਚ। ਵੇਖੋ ਭਗਵੰਤ ਮਾਨ ਦੀ ਪੁਲਿਸ ਤੇ ਡੀਜੀਪੀ ਪੰਜਾਬ ਦੇ ਅਫਸਰ ਕੀ ਕਰ ਰਹੇ ਨੇ। ਪਰਿਵਾਰ ਸਮੇਤ ਤੇ ਵੀਹਾਂ ਦਿਨਾਂ ਦੀ ਬੱਚੀ ਨੂੰ ਚੁੱਕ ਕੇ ਥਾਣੇ ਬੰਦ ਕੀਤਾ, ਵੀਹਾਂ ਦਿਨਾਂ ਦੀ ਨੂੰ। ਤੇ ਵੀਹਾਂ ਦਿਨਾਂ ਦੀ ਬੱਚੀ ਉਹ ਵਿਚਾਰੀ ਬਿਮਾਰ ਹੀ, ਜਿਹੜਾ ਪਰਿਵਾਰ ਆ ਉਹ ਲਿਲਕਾਂ ਕਰਦਾ ਰਿਹਾ, ਤਰਲੇ ਕਰਦਾ ਰਿਹਾ ਐਸਐਚਓ ਦੇ ਅਗਾੜੀ ਵੀ ਉਹ ਬੱਚੀ ਨੂੰ ਦਵਾਈ ਦਵਾ ਕੇ ਲਿਆ, ਪਰ ਉਹ ਕਿਸੇ ਨੇ ਉਹਨੂੰ ਦਵਾਈ ਨਹੀਂ ਦਵਾਉਣ ਦਿੱਤੀ। ਜਦੋਂ ਬੀਕੇਯੂ ਸਿੱਧੂਪੁਰ ਕੋ ਮਸਲਾ ਆਇਆ ਤੇ ਉਹ ਥਾਣੇ ਦਾ ਲਗਾਤਾਰ ਘਿਰਾਓ ਕੀਤਾ ਗਿਆ ਵਾ। ਆ ਕਿੱਥੇ ਗਿਆ ਮੁੱਖ ਮੰਤਰੀ ਪੰਜਾਬ, ਜਿਹੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਸੀ? ਇਹਦੇ ਰਾਜ ਦੇ ਵਿੱਚ ਵੀਹਾਂ ਦਿਨਾਂ ਦੀ ਬੱਚੀ ਨੂੰ ਵੀ ਹਿਰਾਸਤ 'ਚ ਰੱਖਿਆ ਜਾ ਰਿਹਾ ਵਾ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਂਦੀ। ਸਾਡੇ ਵੱਲੋਂ ਮੰਗ ਹੈ ਜ਼ੋਰਦਾਰ, ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਡਿਪਾਰਟਮੈਂਟ ਦੀ ਇਨਕੁਆਇਰੀ ਖੋਲੀ ਜਾਵੇ। ਇਹਦਾ ਕੋਈ ਮਾਂ ਪਿਓ ਨਹੀਂ ਹੈਗਾ, ਇਹ ਕੋਈ ਮਤਲਬ ਸੰਸਕਾਰ ਨਹੀਂ ਇਹਨੂੰ। ਵੀਹਾਂ ਦਿਨਾਂ ਦੀ ਬੱਚੀ ਨੂੰ ਕੌਣ ਹਿਰਾਸਤ ਦੇ ਵਿੱਚ ਲਿਆਉਂਦਾ ਵਾ ਤੇ ਕਿਹੜੀਆਂ ਉਹਨਾਂ ਤੋਂ ਬੰਬ ਸਾਲਟਾਂ ਫੜੀਆਂ ਗਈਆਂ ਸੀ ਜਿਹੜਾ ਸਾਰੇ ਪਰਿਵਾਰ ਸਮੇਤ ਚੁੱਕ ਕੇ ਲਿਆਂਦਾ? ਜੇ ਕੋਈ ਦਰਖਾਸਤ ਹੀ ਦੋਵਾਂ ਪਾਰਟੀਆਂ ਨੂੰ ਸੱਦਿਆ ਜਾਂਦਾ, ਪਰ ਭਰਾਵੋ ਐ ਨਹੀਂ ਹੋਇਆ। ਵੀਹਾਂ ਦਿਨਾਂ ਦੀ ਬੱਚੀ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ, ਉਹਦੀ ਦਾਦੀ ਨੂੰ, ਸਾਰਿਆਂ ਨੂੰ ਫੜ ਕੇ ਬੰਦ ਕੀਤਾ ਗਿਆ। ਇਹ ਸਾਡੀ ਅਪੀਲ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ। ਭਰਾਵੋ, ਅੱਜ ਬਰਨਾਲੇ ਦੇ ਵਿੱਚ ਜੋ ਅੱਜ ਘਟਨਾਕ੍ਰਮ ਵਾਪਰੀ ਆ ਉੱਥੇ, ਉਹ ਵੀਡੀਓ ਵੀ ਆਪਾਂ ਸਾਂਝੀ ਕਰਾਂਗੇ। ਤੁਸੀਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਜਾਣਾ। ਬਰਨਾਲੇ ਦੀ ਘਟਨਾ ਵਾ, ਕੋਈ ਕਿਸੇ ਨਾਲ ਨਿੱਜੀ ਮਾੜਾ ਮੋਟਾ ਕੋਈ ਰੌਲਾ ਹੈ, ਕਿਸੇ ਨੇ ਫੜਕਲ ਦਰਖਾਸਤ ਦਿੱਤੀ ਥਾਣਾ ਦੋ ਦੇ ਵਿੱਚ। ਵੇਖੋ ਭਗਵੰਤ ਮਾਨ ਦੀ ਪੁਲਿਸ ਤੇ ਡੀਜੀਪੀ ਪੰਜਾਬ ਦੇ ਅਫਸਰ ਕੀ ਕਰ ਰਹੇ ਨੇ। ਪਰਿਵਾਰ ਸਮੇਤ ਤੇ ਵੀਹਾਂ ਦਿਨਾਂ ਦੀ ਬੱਚੀ ਨੂੰ ਚੁੱਕ ਕੇ ਥਾਣੇ ਬੰਦ ਕੀਤਾ, ਵੀਹਾਂ ਦਿਨਾਂ ਦੀ ਨੂੰ। ਤੇ ਵੀਹਾਂ ਦਿਨਾਂ ਦੀ ਬੱਚੀ ਉਹ ਵਿਚਾਰੀ ਬਿਮਾਰ ਹੀ, ਜਿਹੜਾ ਪਰਿਵਾਰ ਆ ਉਹ ਲਿਲਕਾਂ ਕਰਦਾ ਰਿਹਾ, ਤਰਲੇ ਕਰਦਾ ਰਿਹਾ ਐਸਐਚਓ ਦੇ ਅਗਾੜੀ ਵੀ ਉਹ ਬੱਚੀ ਨੂੰ ਦਵਾਈ ਦਵਾ ਕੇ ਲਿਆ, ਪਰ ਉਹ ਕਿਸੇ ਨੇ ਉਹਨੂੰ ਦਵਾਈ ਨਹੀਂ ਦਵਾਉਣ ਦਿੱਤੀ। ਜਦੋਂ ਬੀਕੇਯੂ ਸਿੱਧੂਪੁਰ ਕੋ ਮਸਲਾ ਆਇਆ ਤੇ ਉਹ ਥਾਣੇ ਦਾ ਲਗਾਤਾਰ ਘਿਰਾਓ ਕੀਤਾ ਗਿਆ ਵਾ। ਆ ਕਿੱਥੇ ਗਿਆ ਮੁੱਖ ਮੰਤਰੀ ਪੰਜਾਬ, ਜਿਹੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਸੀ? ਇਹਦੇ ਰਾਜ ਦੇ ਵਿੱਚ ਵੀਹਾਂ ਦਿਨਾਂ ਦੀ ਬੱਚੀ ਨੂੰ ਵੀ ਹਿਰਾਸਤ 'ਚ ਰੱਖਿਆ ਜਾ ਰਿਹਾ ਵਾ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਇੰਨੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਂਦੀ। ਸਾਡੇ ਵੱਲੋਂ ਮੰਗ ਹੈ ਜ਼ੋਰਦਾਰ, ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਡਿਪਾਰਟਮੈਂਟ ਦੀ ਇਨਕੁਆਇਰੀ ਖੋਲੀ ਜਾਵੇ। ਇਹਦਾ ਕੋਈ ਮਾਂ ਪਿਓ ਨਹੀਂ ਹੈਗਾ, ਇਹ ਕੋਈ ਮਤਲਬ ਸੰਸਕਾਰ ਨਹੀਂ ਇਹਨੂੰ। ਵੀਹਾਂ ਦਿਨਾਂ ਦੀ ਬੱਚੀ ਨੂੰ ਕੌਣ ਹਿਰਾਸਤ ਦੇ ਵਿੱਚ ਲਿਆਉਂਦਾ ਵਾ ਤੇ ਕਿਹੜੀਆਂ ਉਹਨਾਂ ਤੋਂ ਬੰਬ ਸਾਲਟਾਂ ਫੜੀਆਂ ਗਈਆਂ ਸੀ ਜਿਹੜਾ ਸਾਰੇ ਪਰਿਵਾਰ ਸਮੇਤ ਚੁੱਕ ਕੇ ਲਿਆਂਦਾ? ਜੇ ਕੋਈ ਦਰਖਾਸਤ ਹੀ ਦੋਵਾਂ ਪਾਰਟੀਆਂ ਨੂੰ ਸੱਦਿਆ ਜਾਂਦਾ, ਪਰ ਭਰਾਵੋ ਐ ਨਹੀਂ ਹੋਇਆ। ਵੀਹਾਂ ਦਿਨਾਂ ਦੀ ਬੱਚੀ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ, ਉਹਦੀ ਦਾਦੀ ਨੂੰ, ਸਾਰਿਆਂ ਨੂੰ ਫੜ ਕੇ ਬੰਦ ਕੀਤਾ ਗਿਆ। ਇਹ ਸਾਡੀ ਅਪੀਲ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ।